ਕਾਕੇ ਧਾਰੀ ਬਾਦ ਡੱਟ ਵਾਲੇ ਕੋਈ ਅਸਰ ਨਹੀਂ ਆ। ਉੱਧਰ ਖਬਰਦਾਰੋ ਕਰੀਏ ਤਾਂ ਗੁਰਦਾਸਪੁਰ ਦੇ ਥਾਣਾ ਸਿਟੀ ਦੇ ਵਿੱਚ ਵਧਾਈ ਮੰਗਣ ਦੇ ਏਰੀਆ ਨੂੰ ਲੈ ਕੇ ਖੁਸਰਿਆਂ ਦੀ ਦੋ ਤਰ੍ਹਾਂ ਨੇ ਖੂਬ ਹਗਾਮਾ ਕੀਤਾ। ਇਸ ਮੌਕੇ ਤੇ ਇੱਕ ਤਰ ਜਿਸ ਦੀ ਅਗਵਾਈ ਸਬ ਮਹੰਤ ਅਤੇ ਦੂਸਰੀ ਤਰ ਦੀ ਅਗਵਾਈ ਮੰਜਲੀ ਮਹੰਤ ਕਰ ਰਹੀ ਸੀ ਅਤੇ ਦੋ ਤਰ੍ਹਾਂ ਦੇ ਵਿੱਚ ਇੱਕ ਦੂਸਰੇ ਦੇ ਇਲਾਕੇ ਦੇ ਵਿੱਚ ਲੋਕਾਂ ਕੋਲ ਵਧਾਈ ਲੈਣ ਪਹੁੰਚ ਗਏ ਸੀ। ਅਦੇ ਇਸ ਦੇ ਚੱਲਦੇ ਉੱਥੇ ਝਗੜਾ ਹੋ ਗਿਆ ਤੇ ਗੁਰਦਾਸਪੁਰ ਥਾਣੇ 'ਚ ਪਹੁੰਚੇ ਸਨ ਪਰ ਇੱਥੇ ਦੋਹਾਂ ਧਿਰਾਂ ਦੇ ਗਰੁੱਪਾਂ ਨੇ ਟਕਰਾਰਬਾਜ਼ੀ ਹੋ ਗਈ। ਇਸ ਇੱਕ ਧਿਰ ਨੇ ਜੋ ਗੁਰਦਾਸਪੁਰ ਦੇ ਏਰੀਆ ਨੂੰ ਲੈ ਕੇ ਆਪਣਾ ਦਾਵਾ ਕਰ ਰਿਹਾ ਸੀ ਕਿ ਉਹਨਾਂ ਨੇ ਆਪਣਾ આરોਪ ਲਗਾਇਆ ਹੈ ਕਿ ਇੱਕ ਬਾਹਰੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਬਦਾਈ ਮੰਗ ਰਹੇ ਨੇ। ਜਿਸ ਦੇ ਰੋਸ ਵਿੱਚ ਉਹਨਾਂ ਨੇ ਉਸ ਦੇ ਉੱਪਰ ਹੰਗਾਮਾ ਬੋਲ ਦਿੱਤਾ ਗਿਆ। ਉਧਰ ਦੂਸਰੀ ਤਰ ਜਿਹੜੀ ਦੀਨਾ ਨਗਰ ਇਲਾਕੇ ਤੋਂ ਆਈ ਸੀ ਅਤੇ ਉਹਨਾਂ ਨੇ ਦਾਵਾ ਕੀਤਾ ਹੈ ਕਿ ਇਹ ਸਦਾ ਇਲਾਕੇ ਦੇ ਵਿੱਚ ਬਾਹਰ ਤੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵੀ ਦਾਖਲ ਅਦਾਜੀ ਕਰਦੇ ਸਨ ਅਤੇ ਉੱਥੇ ਹੀ ਇਹ ਜਦੋਂ ਇਹਨਾਂ ਦੇ ਇਲਾਕੇ ਦੇ ਵਿੱਚ ਪਹੁੰਚੇ ਤਾਂ ਇਹਨਾਂ ਦੀ ਆਪਸੀ ਟਕਰਾਰਬਾਜ਼ੀ ਹੋ ਗਈ ਹੋਰ ਕੀ ਕੋਈ ਜਾਣਕਾਰੀ ਮਿਲੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਇਕਰਚਾਨ ਦੇ ਨਾਲ ਬਲਜੀਤ ਸਿੰਘ ਲਾਮਦੀ ਰਿਪੋਰਟ ਗੁਰਦਾਸਪੁਰ ਮੈਂ ਸ਼ਬਮ ਆਈ ਆ ਹਾਂਜੀ ਗੁਰਦਾਸਪੁਰ ਚ ਰਹਿੰਦੀ ਆ ਸਲਾਮਾਬਾਦ ਮੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁਰਪਾਈ ਆ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਹੈ ਅਸੀਂ ਵਧਾਈਆਂ ਲੈਣੀਆਂ ਆਪਣੀਆਂ ਇਹ ਤਾਰੀ ਹਲ ਤੋਂ ਆਂਦੇ ਕੁਸਰੇ ਕੋਈ ਦੀਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾਇਆ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਹੈ ਅਸੀਂ ਆਏ ਆ ਤੇ ਫੇਰੇ ਬਤਮੀਜ਼ੀ ਕਰਨ ਸ਼ੁਰੂ ਹੋਗੇ ਨਾ बच्चे बच्चे-बच्चे जा रहे थे ये बदतमीजी करने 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 चालू कर है है बच्चे बच्चे में खड़े हो गए नकली गुरदासपुर दे डेरा लड़ाई दवाली तो बाद फैसला होगा दवाली तो बाद अपना अपना बरादरी इतना ਤੇ ਆਪਣੇ ਪੈਲਸ ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਭੁਲਾਇ ਤੇ ਫੈਸਲਾ ਕਰਦੇ ਆਂਗੇ ਉਹਨੇ ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤਰ ਗੁਰਦਾਸਪੁਰ ਵਾਲੀ ਦਿਨਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆਂ ਉਹਨਾਂ ਦੀ ਪੋਤੀ ਬੋਲਦੀ ਆਂ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਹੈ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਹੈ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤਿਕਰ ਅਸੀਂ ਮਾਲਕਾਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀ ਵਾਲ ਦੇ ਵੀ ਮਾਲਕ ਆ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਦੇ ਜਦੋਂ ਜਦੋਂ ਇਹਨਾਂ ਕੋਲ ਪੱਪੀ ਕੋ ਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਜਿਹੜੇ ਪ੍ਰਵੀਨ ਬਾਬਾ ਜੀ ਇਹਨਾਂ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲਾਂ ਤੇ ਰਹੇ ਆ ਹਾਂਜੀ ਕਾਫੀ ਸਾਲ ਪਹਿਲਾਂ ਇੱਥੇ ਰਹੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਇਹ ਦੇ ਨਾਲ ਗੁੰਡਾਗਰਦੀ ਕਰਦੇ ਸੋ ਸਿਓ ਸਾਹਿਬ ਨੇ ਇਹੀ ਆਖਿਆ ਬਾਬੀ ਅਸੀਂ ਤੁਹਾਡਾ ਪੂਰਾ ਮਾਨਤਾਣ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦਿਨਾਂ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਥਾਣੇ ਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆਇਆ ਸ਼ਹਿਰ ਇਹ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪ ਆ ਵੀ ਹੈਗੀਆਂ ਵਾ ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਇਸ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ ਇਸ ਦਾ ਇਹ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਨੂੰ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗਾ ਉਹ ਡਿਸਾਈਡ ਕਰ ਸਕਦੇ ਵੀ ਕਿੰਨੂੰ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਹੀ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹੀ ਸਵਾਸਾ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨ ਲਾਅਨ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਲਾਅ ਕਾਰਵੇ ਇਹਦੇ ਵਿੱਚ ਇੱਕ ਸ਼ੰਭੂ ਮੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਹੈ ਔਰ ਦੂਜੇ ਪਾਸੇ ਜਿਹੜਾ ਦਾ ਇੱਕ ਨਹੀਂ ਜਿਹੜੇ ਉਹ ਤਾਂ ਉਹਦੇ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀ ਮੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਬਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ ਇਹ ਚੋਰ ਨੀਨਾ ਨਗਾ ਕੇ ਧਾਰੀ ਵਾਲ ਦੇ ਡਟਵਾ ਦੇ ਕੋਈ ਅਸਰ ਨਹੀਂ ਹਾ ਦਾ ਕੋਈ ਅਸਰ ਨਹੀਂ ਆ ਸਾਰੇ ਸਾਰੇ ਉੱਧਰ ਖਬਰਦਾਰ ਰੋਕ ਰਹੀ ਹੈ ਤਾਂ ਗੁਰਦਾਸਪੁਰ ਦੇ ਥਾਣਾ ਸਿਟੀ ਦੇ ਵਿੱਚ ਵਧਾਈ ਮੰਗਣ ਦੇ ਏਰੀਆ ਨੂੰ ਲੈ ਕੇ ਖੁਸਰਿਆਂ ਦੀ ਦੋ ਤਰਾਂ ਨੇ ਖੂਬ ਹਗਾਮਾ ਕੀਤਾ ਇਸ ਮੌਕੇ ਤੇ ਇੱਕ ਤਰ ਜਿਸ ਦੀ ਅਗਵਾਈ ਸਬ ਮਹੰਤ ਅਤੇ ਦੂਸਰੀ ਤਰ ਦੀ ਅਗਵਾਈ ਮੰਜਲੀ ਮਹੰਤ ਕਰ ਰਹੀ ਸੀ ਅਤੇ ਦੋ ਤਰਾਂ ਦੇ ਵਿੱਚ ਇੱਕ ਦੂਸਰੇ ਦੇ ਇਲਾਕੇ ਦੇ ਵਿੱਚ ਲੋਕਾਂ ਕੋਲ ਵਧਾਈ ਲੈਣ ਪਹੁੰਚ ਗਏ ਸੀ ਅਜੇ ਇਸ ਦੇ ਚੱਲਦੇ ਉੱਤੇ ਝਗੜਾ ਹੋ ਗਿਆ ਤੇ ਗੁਰਦਾਸਪੁਰ ਥਾਣੇ 'ਚ ਪਹੁੰਚੇ ਸਨ ਪਰ ਇੱਥੇ ਦੋਹਾਂ ਧਿਰਾਂ ਦੇ ਗਰੁੱਪਾਂ ਨੇ ਟਕਰਾਰਬਾਜ਼ੀ ਹੋ ਗਈ। ਇਸ ਇੱਕਤਰ ਨੇ ਜੋ ਗੁਰਦਾਸਪੁਰ ਦੇ ਏਰੀਆ ਨੂੰ ਲੈ ਕੇ ਆਪਣਾ ਦਾਵਾ ਕਰ ਰਿਹਾ ਸੀ ਕਿ ਉਹਨਾਂ ਨੇ ਆਪਣਾ આરોਪ ਲਗਾਇਆ ਹੈ ਕਿ ਇੱਕ ਬਾਹਰੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਬਦਾਈ ਮੰਗ ਰਹੇ ਨੇ। ਜਿਸ ਦੇ ਰੂਸ ਵਜੋਂ ਉਹਨਾਂ ਨੇ ਉਸ ਦੇ ਉੱਪਰ ਹੰਗਾਮਾ ਬੋਲ ਦਿੱਤਾ ਗਿਆ। ਉਧਰ ਦੂਸਰੀ ਤਰ ਜਿਹੜੀ ਦੀਨਾ ਨਗਰ ਇਲਾਕੇ ਤੋਂ ਆਈ ਸੀ ਅਤੇ ਉਹਨਾਂ ਨੇ ਦਾਵਾ ਕੀਤਾ ਹੈ ਕਿ ਇਹ ਸਦਾ ਇਲਾਕੇ ਦੇ ਵਿੱਚ ਬਾਹਰ ਤੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵੀ ਦਾਖਲ ਅਦਾਜੀ ਕਰਦੇ ਸਨ ਅਤੇ ਉੱਥੇ ਹੀ ਇਹ ਜਦੋਂ ਇਹਨਾਂ ਦੇ ਇਲਾਕੇ ਦੇ ਵਿੱਚ ਪਹੁੰਚੇ ਤਾਂ ਇਹਨਾਂ ਦੀ ਆਪਸੀ ਟਕਰਾਰਬਾਜ਼ੀ ਹੋ ਗਈ ਹੋਰ ਕੀ ਕੋਈ ਜਾਣਕਾਰੀ ਮਿਲੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਇਕਰਚਾਂ ਦੇ ਨਾਲ ਬਲਜੀਤ ਸਿੰਘ ਲਾਮਦੀ ਰਿਪੋਰਟ ਗੁਰਦਾਸਪੁਰ ਮੈਂ ਸ਼ਬਮ ਆਈ ਆਂ ਹਾਂਜੀ ਗੁਰਦਾਸਪੁਰ ਚ ਰਹਿੰਦੀ ਆਂ ਸਲਾਮ ਅਬਾਦ ਮੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁਪਾ ਹੈ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਹੈ ਅਸੀਂ ਵਧਾਈਆਂ ਲੈਣੇ ਆਪਣੀਆਂ ਇਹ ਤਾਂ ਹਿਆਲ ਤੋਂ ਆਂਦੇ ਕੁਸਰੇ ਕੋਈ ਦੀਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾ ਇਹ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਹੈ ਅਸੀਂ ਆਏ ਆ ਤੇ ਫੇਰ ਇਹ ਬਤਮੀਜ਼ੀ ਕਰਨ ਸ਼ੁਰੂ ਹੋਗੇ ਨਾ ਹਾਂ ਨਿਕਲ ਕੇ ਜਾ ਰਹੇ ਸਨ ਇਹ ਬੱਤਮੀਜ਼ੀ ਕਰਨੇ ਚਾਲੂ ਕਰਤੀ ਇਹ ਹਥੋਪਾਈ ਕਰਨ ਲੱਗ ਪਏ ਇਹਨਾਂ ਦੇ ਬੱਚੇ-ਬੱਚੇ ਹਥੋਪਾਈ ਕਰਨੇ ਵਿੱਚ ਖੜੇ ਹੋ ਗਏ ਕਿ ਕਿ ਆਹੀ ਕਿਉਂ ਨਕਲੀ ਆਂਦਾ ਆਹੀ ਗੁਰਦਾਸਪੁਰ ਦੇ ਹੈ ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ ਇਹ 12ਵਾਂ ਆਂਦੇ ਆ ਮੰਗਰ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂ ਨਗਰ ਤੋਂ ਆਂਦੇ ਹਾਂ ਜੀ ਬੰਗਲਾਦੇਸ਼ੀ ਵੀ ਆ ਗਏ ਇਹਨਾਂ ਦੇ ਨਾਲ ਸਾਰੇ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਬੈਲੈਂਸ ਤੇ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਫੈਸਲਾ ਕਰਨਾ ਤੇ ਫੈਸਲਾ ਕਰਦੇ ਆਂਗੇ ਉਹਨੇ ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤਰ ਗੁਰਦਾਸਪੁਰ ਵਾਲੀ ਦਿਨਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆਂ ਉਹਨਾਂ ਦੀ ਪੋਤੀ ਬੋਲਦੀ ਆਂ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਹੈ ਜੀ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਹੈ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤਿਕਰ ਅਸੀਂ ਮਾਲਕਾਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀ ਵਾਲ ਦੇ ਵੀ ਮਾਲਕ ਆ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਦੇ ਜਦੋਂ ਜਦੋਂ ਇਹਨਾਂ ਕੋਲ ਪੱਪੀ ਕੋ ਇਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਜਿਹੜੇ ਪ੍ਰਵੀਨ ਬਾਬਾ ਜੀ ਇਹਨਾਂ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲਾਂ ਤੇ ਰਹੇ ਆ ਹਾਂਜੀ ਕਾਫੀ ਸਾਲ ਪਹਿਲਾਂ ਇੱਥੇ ਰਹੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ ਗੁੰਡਾਗਰਦੀ ਕਰਦੇ ਐ ਐਸ.ਐਸ.ਓ. ਸਾਹਿਬ ਨੇ ਇਹੀ ਆਖਿਆ ਬਾਬੀ ਅਸੀਂ ਤੁਹਾਡਾ ਪੂਰਾ ਮਾਨਤਾਣ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਪੇ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦਿਨਾਂ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਠਾਨ ਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆ ਆ ਸ਼ਰੇ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਠਾਣੇ ਦੇ ਵਿੱਚ ਉਹਨਾਂ ਕੋਲ ਕਲਿੱਪਾਂ ਵੀ ਹੈਗੀਆਂ ਵਾ ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ ਇਸ ਦਾ ਇਹ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗਾ ਉਹ ਡਿਸਾਈਡ ਕਰ ਸਕਦੇ ਵੀ ਕਿੰਨੂ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਇਹ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲਿਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹੀ ਸਵਾਸਤ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨੇ ਲਾਰਡ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਲਾਕਾਰ ਇਹਦੇ ਵਿੱਚ ਇੱਕ ਸ਼ੰਭੂ ਮੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਹੈ ਔਰ ਦੂਜੇ ਪਾਸੇ ਜਿਹੜਾ ਦਾ ਇੱਕ ਨਹੀਂ ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀ ਮੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇਕ ਗਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ ਇਹ ਚੋਰ ਨੀਨਾ ਨਗਾ ਕੇ ਧਾਰੀ ਵਾਲ ਦੇ ਡਟਵਾ ਦੇ ਕੋਈ ਅਸਰ ਨਹੀਂ ਹਾਤਾ ਹੋਇਆ ਅਸਰ ਨਹੀਂ ਆ ਸਾਰੇ ਸਾਰੇ ਉੱਧਰ ਖਬਰਦਾਰ ਰੋਕ ਰਹੀ ਹੈ ਤਾਂ ਗੁਰਦਾਸਪੁਰ ਦੇ ਥਾਣਾ ਸਿਟੀ ਦੇ ਵਿੱਚ ਵਧਾਈ ਮੰਗਣ ਦੇ ਏਰੀਆ ਨੂੰ ਲੈ ਕੇ ਖੁਸਰਿਆਂ ਦੀ ਦੋ ਤਰਾਂ ਨੇ ਖੂਬ ਹਗਾਮਾ ਕੀਤਾ ਇਸ ਮੌਕੇ ਤੇ ਇੱਕ ਤਰ ਜਿਸ ਦੀ ਅਗਵਾਈ ਸਬ ਮਹੰਤ ਅਤੇ ਦੂਸਰੀ ਤਰ ਦੀ ਅਗਵਾਈ ਮੰਜਲੀ ਮਹੰਤ ਕਰ ਰਹੀ ਸੀ ਅਤੇ ਦੋ ਤਰਾਂ ਦੇ ਵਿੱਚ ਇੱਕ ਦੂਸਰੇ ਦੇ ਇਲਾਕੇ ਦੇ ਵਿੱਚ ਲੋਕਾਂ ਕੋਲ ਵਧਾਈ ਲੈਣ ਪਹੁੰਚ ਗਏ ਸੀ ਅਦੇ ਇਸ ਦੇ ਚੱਲਦੇ ਹੀ ਉੱਥੇ ਝਗੜਾ ਹੋ ਗਿਆ ਤੇ ਗੁਰਦਾਸਪੁਰ ਥਾਣੇ 'ਚ ਪਹੁੰਚੇ ਸਨ ਪਰ ਇੱਥੇ ਦੋਹਾਂ ਧਿਰਾਂ ਦੇ ਗਰੁੱਪਾਂ ਨੇ ਟਕਰਾਰਬਾਜ਼ੀ ਹੋ ਗਈ। ਇਸ ਇੱਕਤਰ ਨੇ ਜੋ ਗੁਰਦਾਸਪੁਰ ਦੇ ਏਰੀਆ ਨੂੰ ਲੈ ਕੇ ਆਪਣਾ ਦਾਵਾ ਕਰ ਰਿਹਾ ਸੀ ਕਿ ਉਹਨਾਂ ਨੇ ਆਪਣਾ આરોਪ ਲਗਾਇਆ ਹੈ ਕਿ ਇੱਕ ਬਾਹਰੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਬਦਾਈ ਮੰਗ ਰਹੇ ਨੇ। ਜਿਸ ਦੇ ਰੂਸ ਵਜੋਂ ਉਹਨਾਂ ਨੇ ਉਸ ਦੇ ਉੱਪਰ ਹੰਗਾਮਾ ਬੋਲ ਦਿੱਤਾ ਗਿਆ। ਉਧਰ ਦੂਸਰੀ ਤਰ ਜਿਹੜੀ ਦੀਨਾਨਗਰ ਇਲਾਕੇ ਤੋਂ ਆਈ ਸੀ ਅਤੇ ਉਹਨਾਂ ਨੇ ਦਾਵਾ ਕੀਤਾ ਹੈ ਕਿ ਇਹ ਸਦਾ ਇਲਾਕੇ ਦੇ ਵਿੱਚ ਬਾਹਰ ਤੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵੀ ਦਾਖਲ ਅੰਦਾਜੀ ਕਰਦੇ ਸਨ ਅਤੇ ਉੱਥੇ ਹੀ ਇਹ ਜਦੋਂ ਇਹਨਾਂ ਦੇ ਇਲਾਕੇ ਦੇ ਵਿੱਚ ਪਹੁੰਚੇ ਤਾਂ ਇਹਨਾਂ ਦੀ ਆਪਸੀ ਟਕਰਾਰਬਾਜ਼ੀ ਹੋ ਗਈ ਹੋਰ ਕੀ ਕੋਈ ਜਾਣਕਾਰੀ ਮਿਲੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੀ ਰਹੋ ਪੰਜਾਬੀ ਇਕਰਚਾਨ ਦੇ ਨਾਲ ਬਲਜੀਤ ਸਿੰਘ ਲਾਮ ਦੀ ਰਿਪੋਰਟ ਗੁਰਦਾਸਪੁਰ ਮੈਂ ਸ਼ੱਬਾ ਮਾਈ ਆ ਹਾਂ ਜੀ ਗੁਰਦਾਸਪੁਰ ਚ ਰਹਿੰਦੀ ਆ ਸਲਾਮ ਅਬਾਦ ਮੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁਪਾ ਹੈ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਹੈ ਅਸੀਂ ਬਧਾਈਆਂ ਲੰਨੀਆਂ ਆਪਣੀਆਂ ਇਹ ਤਾਂ ਹਿਆਲ ਤੋਂ ਆਂਦੇ ਕੁਸਰੇ ਕੋਈ ਦੀਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਬਧਾਈ ਨਾ ਮੰਗੇ ਅੱਜ ਮਸਲਾ ਇਹ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਹੈ ਅਸੀਂ ਆਏ ਆ ਤੇ ਫੇਰ ਇਹ ਬਤਮੀਜ਼ੀ ਕਰਨ ਸ਼ੁਰੂ ਹੋਗੇ ਨਾ ਅਸੀਂ ਕਰਦੇ ਜਾ ਰਹੇ ਸ੍ਰੀ ਇਹ ਬੱਤਮੀਜੀ ਕਰਨੇ ਚਾਲੂ ਕਰਤੀ ਹੈ ਹਥੋਪਾਈ ਕਰਨ ਲੱਗ ਪਏ ਇਹਨਾਂ ਦੇ ਬੱਚੇ-ਬੱਚੇ ਹਥੋਪਾਈ ਕਰਨੇ ਵਿੱਚ ਖੜੇ ਹੋ ਗਏ ਆਹੀ ਕਿਉਂ ਨਕਲੀ ਹੁੰਦੇ ਆਹੀ ਗੁਰਦਾਸਪੁਰ ਦੇ ਹੈ ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ ਇਹ ਬਾਰੂ ਆਣੇ ਮੰਗਲ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂ ਨਗਰ ਤੋਂ ਆਂਦੇ ਹਾਂਜੀ ਬੰਗਲਾਦੇਸੀ ਵੀ ਆ ਗਏ ਨੇ ਇਹਨਾਂ ਦੇ ਨਾਲ ਸਾਰੇ ਇਹਨਾਂ ਦੀ ਇਨਕੁਆਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ ਅੱਛਾ ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਪੈਲਸ ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਭੁਲਾਇਆ ਤੇ ਫੈਸਲਾ ਕਰਦੇ ਆਂਗੇ ਉਹਨੇ ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤਰ ਗੁਰਦਾਸਪੁਰ ਵਾਲੀ ਦਿਨਾਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ ਮੈਂ ਉਹਨਾਂ ਦੀ ਪੋਤੀ ਬੋਲਦੀ ਆ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਹੈ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਹੈ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤੇ ਕਰ ਅਸੀਂ ਮਾਲਕ ਹੈਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀ ਵਾਲ ਦੇ ਵੀ ਮਾਲਕ ਆ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਦੇ ਜਦੋਂ ਜਦੋਂ ਇਹਨਾਂ ਕੋਲ ਪੱਪੀ ਕੋ ਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ ਜਿਹੜੇ ਪ੍ਰਵੀਨ ਬਾਬਾ ਜੀ ਇਹਨਾਂ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲਾਂ ਤੇ ਰਹੇ ਆ ਹਾਂਜੀ ਕਾਫੀ ਸਾਲ ਪਹਿਲਾਂ ਇੱਥੇ ਰਹੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਇਹ ਦੇਣਾ ਗੁੰਡਾਗਰ ਦੇ ਕਰਦੇ ਸੋਚੋ ਸਾਹਿਬ ਨੇ ਇਹੀ ਆਖਿਆ ਬਾਬੀ ਅਸੀਂ ਤੁਹਾਡਾ ਪੂਰਾ ਮਾਨਤਾਣ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਵੇ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦਿਨਾਂ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਠਾਨ ਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆਇਆ ਸ਼ਰੇ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਠਾਣੇ ਦੇ ਵਿੱਚ ਉਹਨਾਂ ਕੋਲ ਕਲਿੱਪਾਂ ਵੀ ਹੈਗੀਆਂ ਵਾ ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ ਇਸ ਦਾ ਇਹ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗਾ ਉਹ ਡਿਸਾਈਡ ਕਰ ਸਕਦੇ ਵੀ ਕਿੰਨੂੰ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਇਹ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲਿਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹੀ ਸਵਾਸਤ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨ ਲਾਰਡ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਲਾਕਾਰ ਇਹਦੇ ਵਿੱਚ ਇੱਕ ਸ਼ੰਭੂ ਮੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਹੈ ਔਰ ਦੂਜੇ ਪਾਸੇ ਜਿਹੜਾ ਦਾ ਇੱਕ ਨਹੀਂ ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀ ਮੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ ਉੱਧਰ ਖਬਰਦਾਰ ਰੋਕ ਰਹੀ ਹੈ ਤਾਂ ਗੁਰਦਾਸਪੁਰ ਦੇ ਥਾਣਾ ਸਿਟੀ ਦੇ ਵਿੱਚ ਵਧਾਈ ਮੰਗਣ ਦੇ ਏਰੀਆ ਨੂੰ ਲੈ ਕੇ ਖੁਸਰਿਆਂ ਦੀ ਦੋ ਤਰਾਂ ਨੇ ਖੂਬ ਹਗਾਮਾ ਕੀਤਾ ਇਸ ਮੌਕੇ ਤੇ ਇੱਕ ਤਰ ਜਿਸ ਦੀ ਅਗਵਾਈ ਸਬ ਮਹੰਤ ਅਤੇ ਦੂਸਰੀ ਤਰ ਦੀ ਅਗਵਾਈ ਮੰਜਲੀ ਮਹੰਤ ਕਰ ਰਹੀ ਸੀ ਅਤੇ ਦੋ ਤਰਾਂ ਦੇ ਵਿੱਚ ਇੱਕ ਦੂਸਰੇ ਦੇ ਇਲਾਕੇ ਦੇ ਵਿੱਚ ਲੋਕਾਂ ਕੋਲ ਵਧਾਈ ਲੈਣ ਪਹੁੰਚ ਗਏ ਸੀ आदेश ਦੇ ਚਲਦੇ ਹੀ ਉੱਥੇ ਝਗੜਾ ਹੋ ਗਿਆ ਤੇ ਗੁਰਦਾਸਪੁਰ ਥਾਣੇ 'ਚ ਪਹੁੰਚੇ ਸਨ ਪਰ ਇੱਥੇ ਦੋਹਾਂ ਧਿਰਾਂ ਦੇ ਗਰੁੱਪਾਂ ਦੇ ਟਕਰਾਰਬਾਜ਼ੀ ਹੋ ਗਈ। ਇਸ ਇਕਤਰ ਨੇ ਜੋ ਗੁਰਦਾਸਪੁਰ ਦੇ ਏਰੀਆ ਨੂੰ ਲੈ ਕੇ ਆਪਣਾ ਦਾਵਾ ਕਰ ਰਿਹਾ ਸੀ ਕਿ ਉਹਨਾਂ ਨੇ ਆਪਣਾ આરોਪ ਲਗਾਇਆ ਹੈ ਕਿ ਇੱਕ ਬਾਹਰੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵਿਦਾਈ ਮੰਗ ਰਹੇ ਨੇ ਜਿਸ ਦੇ ਰੋਸ ਵਿੱਚ ਉਹਨਾਂ ਨੇ ਉਸ ਦੇ ਉੱਪਰ ਹੰਗਾਮਾ ਬੋਲ ਦਿੱਤਾ ਗਿਆ। ਉਧਰ ਦੂਸਰੀ ਧਰ ਜਿਹੜੀ ਦੀਨਾ ਨਗਰ ਇਲਾਕੇ ਤੋਂ ਆਈ ਸੀ ਅਤੇ ਉਹਨਾਂ ਨੇ ਦਾਵਾ ਕੀਤਾ ਹੈ ਕਿ ਇਹ ਸਦਾ ਇਲਾਕੇ ਦੇ ਵਿੱਚ ਬਾਹਰ ਤੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵੀ ਦਾਖਲ ਅੰਦਾਜੀ ਕਰਦੇ ਸਨ ਅਤੇ ਉੱਥੇ ਹੀ ਇਹ ਜਦੋਂ ਇਹਨਾਂ ਦੇ ਇਲਾਕੇ ਦੇ ਵਿੱਚ ਪਹੁੰਚੇ ਤਾਂ ਇਹਨਾਂ ਦੀ ਆਪਸੀ ਟਕਰਾਰਬਾਜੀ ਹੋ ਗਈ ਹੋਰ ਕੀ ਕੋਈ ਜਾਣਕਾਰੀ ਮਿਲੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੀ ਰਹੋ ਪੰਜਾਬੀ ਇਕਰਚਾਨ ਦੇ ਨਾਲ ਬਲਜੀਤ ਸਿੰਘ ਲਾਮ ਦੀ ਰਿਪੋਰਟ ਗੁਰਦਾਸਪੁਰ ਮੈਂ ਸ਼ੱਬੋ ਮਾਈ ਆ ਹਾਂ ਜੀ ਗੁਰਦਾਸਪੁਰ ਚ ਰਹਿੰਦੀ ਆ ਸਲਾਮਾਬਾਦ ਮੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁਰਪਾਈ ਆ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਆ ਅਸੀਂ ਵਧਾਈਆਂ ਲੈਣੀਆਂ ਆਪਣੀਆਂ ਇਹ ਤਾਰੀ ਹਲ ਤੋਂ ਆਂਦੇ ਆ ਖਸਰੇ ਕੋਈ ਦੀਨਾ ਨਗਰ ਤੋਂ ਖਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾਇਆ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਆ ਅਸੀਂ ਆਏ ਆ ਤੇ ਫੇਰੇ ਬਤਮੀਜ਼ੀ ਕਰਨ ਸ਼ੁਰੂ ਹੋਗੇ ਨਾ ਹਾਂ ਨੇ ਕਰਦੇ ਜਾ ਰਹੇ ਸਨ ਇਹ ਬੱਤਮੇਜੀ ਕਰਨੇ ਚਾਲੂ ਕਰਤੀ ਹੈ ਹਥੋਪਾਈ ਕਰਨ ਲੱਗ ਪਏ ਇਨਾਂ ਦੇ ਬੱਚੇ-ਬੱਚੇ ਹਥੋਪਾਈ ਕਰਨੇ ਮੇ ਖੜੇ ਹੋ ਗਏ ਆਹੀ ਕਿ ਨਕਲੀ ਹੁੰਦੇ ਆਹੀ ਗੁਰਦਾਸਪੁਰ ਦੇ ਹੈ ਸਾਡਾ ਇਥੇ ਜਸਤੀ ਪੁਸਤੀ ਡੇਰਾ ਹੈ ਇਹ ਬਾਰੋਂ ਆਂਦੇ ਆ ਮੰਗਲ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂਗਰ ਤੋਂ ਆਂਦੇ ਹਾਂਜੀ ਬੰਗਲਾਦੇਸੀ ਵੀ ਆ ਗਏ ਨੇ ਇਨਾਂ ਦੇ ਨਾਲ ਸਾਰੇ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਆ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ اچھا ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਪੈਲਸ ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਫੈਸਲਾ ਕਰਦੇ ਤੇ ਫੈਸਲਾ ਕਰਦੇ ਆਂਗੇ 19 ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤਰ ਗੁਰਦਾਸਪੁਰ ਵਾਲੀ ਦਿਨਾਂ ਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ ਉਹ ਉਹਨਾਂ ਦੀ ਪੋਤੀ ਬੋਲਦੀ ਆ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਹੈ ਜੀ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਹੈ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤਿਕਰ ਅਸੀਂ ਮਾਲਕ ਹੈ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਦੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀ ਹਾਲ ਦੇ ਵੀ ਮਾਲਕ ਹੈ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਦਾ ਹੋਮ ਜਦੋਂ ਇਹਨਾਂ ਕੋਲ ਪੱਪੀ ਕੋ ਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ ਜਿਹੜੇ ਪ੍ਰਵੀਨ ਬਾਬਾ ਜੀ ਨਾ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸਤੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲਾਂ ਤੇ ਰਹੇ ਆ ਹਾਂ ਜੀ ਕਾਫੀ ਸਾਲ ਪਹਿਲਾਂ ਇੱਥੇ ਰਹੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ ਗੁੰਡਾਗਰਦੀ ਕਰਦੇ ਐ ਐਸੋਚੋ ਸਾਹਿਬ ਨੇ ਇਹੀ ਆਖਿਆ ਬਾਬੀ ਅਸੀਂ ਤੁਹਾਡਾ ਪੂਰਾ ਮਾਨਤਾਨ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਵੇ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦਿਨਾਂ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਥਾਣੇ ਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆਇਆ ਸ਼ਹਿਰ ਇਹ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪ ਆ ਵੀ ਹੈਗੀਆਂ ਵਾ ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ ਇਸ ਦਾ ਇਹ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗਾ ਉਹ ਡਿਸਾਈਡ ਕਰ ਸਕਦੇ ਵੀ ਕਿੰਨੂੰ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਹੀ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲਿਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹੀ ਸਵਾਸਤ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨ ਲਾਰਡ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਲਾਕਾਰ ਇਹਦੇ ਵਿੱਚ ਇੱਕ ਸ਼ੰਭੂ ਮੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਹੈ ਔਰ ਦੂਜੇ ਪਾਸੇ ਜਿਹੜਾ ਦਾ ਇੱਕ ਨਹੀਂ ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀ ਮੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ ਇਹ ਚੋਰ ਹੈ ਨੀਣਾ ਲਗਾ ਕੇ ਧਾਰੀ ਬਾਦ ਡੱਟ ਬਾਰੇ ਕੋਈ ਅਸਰ ਨਹੀਂ ਆ ਸਾਰੇ ਸਾਰੇ ਉੱਧਰ ਖਬਰਦਾਰ ਹੋ ਕਰੀਏ ਤਾਂ ਗੁਰਦਾਸਪੁਰ ਦੇ ਥਾਣਾ ਸਿਟੀ ਦੇ ਵਿੱਚ ਵਧਾਈ ਮੰਗਣ ਦੇ ਏਰੀਆ ਨੂੰ ਲੈ ਕੇ ਖੁਸਰਿਆਂ ਦੀ ਦੋ ਤਰਾਂ ਨੇ ਖੂਬ ਹਗਾਮਾ ਕੀਤਾ ਇਸ ਮੌਕੇ ਤੇ ਇੱਕ ਤਰ ਜਿਸ ਦੀ ਅਗਵਾਈ ਸਬ ਮਹੰਤ ਅਤੇ ਦੂਸਰੀ ਤਰ ਦੀ ਅਗਵਾਈ ਮੰਜਲੀ ਮਹੰਤ ਕਰ ਰਹੀ ਸੀ ਅਤੇ ਦੋ ਤਰਾਂ ਦੇ ਵਿੱਚ ਇੱਕ ਦੂਸਰੇ ਦੇ ਇਲਾਕੇ ਦੇ ਵਿੱਚ ਲੋਕਾਂ ਕੋਲ ਵਧਾਈ ਲੈਣ ਪਹੁੰਚ ਗਏ ਸੀ आदेश ਦੇ ਚਲਦੇ ਹੀ ਉੱਥੇ ਝਗੜਾ ਹੋ ਗਿਆ ਅਤੇ ਗੁਰਦਾਸਪੁਰ ਥਾਣੇ 'ਚ ਪਹੁੰਚੇ ਸਨ ਪਰ ਇੱਥੇ ਦੋਹਾਂ ਧਿਰਾਂ ਦੇ ਗਰੁੱਪਾਂ ਦੇ ਟਕਰਾਰਬਾਜ਼ੀ ਹੋ ਗਈ। ਇਸ ਇਕਤਰ ਨੇ ਜੋ ਗੁਰਦਾਸਪੁਰ ਦੇ ਏਰੀਆ ਨੂੰ ਲੈ ਕੇ ਆਪਣਾ ਦਾਵਾ ਕਰ ਰਿਹਾ ਸੀ ਕਿ ਉਹਨਾਂ ਨੇ ਆਪਣਾ આરોਪ ਲਗਾਇਆ ਹੈ ਕਿ ਇੱਕ ਬਾਹਰੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵਿਦਾਈ ਮੰਗ ਰਹੇ ਨੇ ਜਿਸ ਦੇ ਰੋਸ ਵਿੱਚ ਉਹਨਾਂ ਨੇ ਉਸ ਦੇ ਉੱਪਰ ਹੰਗਾਮਾ ਬੋਲ ਦਿੱਤਾ ਗਿਆ। ਉਧਰ ਦੂਸਰੀ ਤਰ ਜਿਹੜੀ ਦੀਨਾ ਨਗਰ ਇਲਾਕੇ ਤੋਂ ਆਈ ਸੀ ਅਤੇ ਉਹਨਾਂ ਨੇ ਦਾਵਾ ਕੀਤਾ ਹੈ ਕਿ ਇਹ ਸਦਾ ਇਲਾਕੇ ਦੇ ਵਿੱਚ ਬਾਹਰ ਤੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵੀ ਦਾਖਲ ਅਦਾਜੀ ਕਰਦੇ ਸਨ ਅਤੇ ਉੱਥੇ ਹੀ ਇਹ ਜਦੋਂ ਇਹਨਾਂ ਦੇ ਇਲਾਕੇ ਦੇ ਵਿੱਚ ਪਹੁੰਚੇ ਤਾਂ ਇਹਨਾਂ ਦੀ ਆਪਸੀ ਟਕਰਾਰਬਾਜ਼ੀ ਹੋ ਗਈ ਹੋਰ ਕੀ ਕੋਈ ਜਾਣਕਾਰੀ ਮਿਲੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਇਕਰਚਾਂ ਦੇ ਨਾਲ ਬਲਜੀਤ ਸਿੰਘ ਲਾਮਦੀ ਰਿਪੋਰਟ ਗੁਰਦਾਸਪੁਰ ਮੈਂ ਸ਼ਬਮ ਆਈ ਆਂ ਹਾਂਜੀ ਗੁਰਦਾਸਪੁਰ ਚ ਰਹਿਨੀ ਆਂ ਸਲਾਮਾਬਾਦ ਮੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁੱਪਾ ਹੀ ਆ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਹੈ ਅਸੀਂ ਵਧਾਈਆਂ ਲੈਣੇ ਆਪਣੀਆਂ ਇਹ ਤਾਂ ਹਾਲਤੋਂ ਆਂਦੇ ਕੁਸਰੇ ਕੋਈ ਦੀਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗੁਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾ ਇਹ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਹੈ ਅਸੀਂ ਆਏ ਆ ਤੇ ਫੇਰੇ ਬਤਮੀਜ਼ੀ ਕਰਨ ਸ਼ੁਰੂ ਹੋਗੇ ਨਾ ਅਸੀਂ ਘਰ ਕਰਕੇ ਜਾ ਰਹੇ تھے ਇਹ ਬਤਮੀਜ਼ੀ ਕਰਨੇ ਚਾਲੂ ਕਰਦੀ ਹੈ ਹੱਥੋ ਭਾਈ ਕਰਨ ਲੱਗ ਪਏ ਇਹਨਾਂ ਦੇ ਬੱਚੇ-ਬੱਚੇ ਹੱਥੋ ਭਾਈ ਕਰਨੇ ਮੇ ਖੜੇ ਹੋ ਗਏ ਕਿ ਭਾਈ ਕਿਉਂ ਨਕਲੀ ਹੁੰਦੇ ਆਹੀ ਗੁਰਦਾਸਪੁਰ ਦੇ ਹੈ ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ ਇਹ 12ਵਾਂ ਆਂਦੇ ਆ ਮੰਗਲ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂ ਨਗਰ ਤੋਂ ਆਂਦੇ ਹਾਂ ਜੀ ਬੰਗਲਾਦੇਸ਼ੀ ਵੀ ਆ ਕੇ ਨੰਦੇ ਨਾਲ ਸਾਰੇ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਬੈਲੈਂਸ ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਫੈਸਲਾ ਕਰਦੇ ਤੇ ਫੈਸਲਾ ਕਰਦੇ ਆਂਗੇ 19 ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤਰ ਗੁਰਦਾਸਪੁਰ ਵਾਲੀ ਦਿਨਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ ਉਹ ਉਹਨਾਂ ਦੀ ਪੋਤੀ ਬੋਲਦੀ ਆ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਹੈ ਜੀ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਹੈ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤੇ ਕਰ ਅਸੀਂ ਮਾਲਕ ਹੈਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀ ਹਾਲ ਦੇ ਵੀ ਮਾਲਕ ਹੈ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਦਾ ਜਦੋਂ ਜਦੋਂ ਇਹਨਾਂ ਕੋਲ ਪੱਪੀ ਕੋ ਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ ਜਿਹੜੇ ਪ੍ਰਵੀਨ ਬਾਬਾ ਜੀ ਇਹਨਾਂ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸਤੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲਾਂ ਤੇ ਰਹੇ ਆ ਹਾਂਜੀ ਕਾਫੀ ਸਾਲ ਪਹਿਲਾਂ ਇੱਥੇ ਰਹੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ ਗੁੰਡਾਗਰਦੀ ਕਰਦੇ ਐ ਐਸੋਚੋ ਸਾਹਿਬ ਨੇ ਇਹੀ ਆਖਿਆ ਬਾਪ ਜੀ ਅਸੀਂ ਤੁਹਾਡਾ ਪੂਰਾ ਮਾਨਤਾਨ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦਿਨਾਂ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਪਰਠਾਨ ਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆਇਆ ਸ਼ਹਿਰ ਇਹ ਮੇ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪ ਆ ਵੀ ਹੈਗੀਆਂ ਵਾ ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਇਸ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ ਇਸ ਦਾ ਇਹ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗਾ ਉਹ ਡਿਸਾਈਡ ਕਰ ਸਕਦੇ ਵੀ ਕਿਨੂੰ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਹੀ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹੀ ਸਵਾਸਾ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨ ਲਾਰ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਲਾਅ ਕਰ ਇਹਦੇ ਵਿੱਚ ਇੱਕ ਸ਼ੰਭੂ ਮੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਹੈ ਔਰ ਦੂਜੇ ਪਾਸੇ ਜਿਹੜਾ ਦਾ ਇੱਕ ਨਹੀਂ ਜਿਹੜੇ ਉਹ ਤਾਂ ਉਹਦੇ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀ ਮੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ ਇਹ ਚੋਰਾਂ ਨੀਣਾ ਲਗਾ ਕੇ ਧਾਰੀ ਬਾਦ ਡੱਟ ਬਾਰੇ ਕੋਈ ਅਸਰ ਨਹੀਂ ਖਾਤਾ ਸਾਰੇ ਸਾਰੇ ਉੱਧਰ ਖਬਰਦਾਰ ਹੋ ਕਰੀਏ ਤਾਂ ਗੁਰਦਾਸਪੁਰ ਦੇ ਥਾਣਾ ਸਿਟੀ ਦੇ ਵਿੱਚ ਵਧਾਈ ਮੰਗਣ ਦੇ ਏਰੀਆ ਨੂੰ ਲੈ ਕੇ ਖੁਸਰਿਆਂ ਦੀ ਦੋ ਤਰਾਂ ਨੇ ਖੂਬ ਹਗਾਮਾ ਕੀਤਾ ਇਸ ਮੌਕੇ ਤੇ ਇੱਕ ਤਰ ਜਿਸ ਦੀ ਅਗਵਾਈ ਸਬੋ ਮਹੰਤ ਅਤੇ ਦੂਸਰੀ ਤਰ ਦੀ ਅਗਵਾਈ ਮੰਜਲੀ ਮਹੰਤ ਕਰ ਰਹੀ ਸੀ ਅਤੇ ਦੋ ਤਰਾਂ ਦੇ ਵਿੱਚ ਇੱਕ ਦੂਸਰੇ ਦੇ ਇਲਾਕੇ ਦੇ ਵਿੱਚ ਲੋਕਾਂ ਕੋਲ ਵਧਾਈ ਲੈਣ ਪਹੁੰਚ ਗਏ ਸੀ ਅਜੇ ਇਸ ਦੇ ਚੱਲਦੇ ਇਉਂ ਤੇ ਝਗੜਾ ਹੋ ਗਿਆ ਤੇ ਗੁਰਦਾਸਪੁਰ ਥਾਣੇ 'ਚ ਪਹੁੰਚੇ ਸਨ ਪਰ ਇੱਥੇ ਦੋਹਾਂ ਧਿਰਾਂ ਦੇ ਗਰੁੱਪਾਂ ਨੇ ਟਕਰਾਰਬਾਜ਼ੀ ਹੋ ਗਈ। ਇਸ ਇੱਕਤਰ ਨੇ ਜੋ ਗੁਰਦਾਸਪੁਰ ਦੇ ਏਰੀਆ ਨੂੰ ਲੈ ਕੇ ਆਪਣਾ ਦਾਵਾ ਕਰ ਰਿਹਾ ਸੀ ਕਿ ਉਹਨਾਂ ਨੇ ਆਪਣਾ આરોਪ ਲਗਾਇਆ ਹੈ ਕਿ ਇੱਕ ਬਾਹਰੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਬਦਾਈ ਮੰਗ ਰਹੇ ਨੇ। ਜਿਸ ਦੇ ਰੋਸ ਵਿੱਚ ਉਹਨਾਂ ਨੇ ਉਸ ਦੇ ਉੱਪਰ ਹੰਗਾਮਾ ਬੋਲ ਦਿੱਤਾ ਗਿਆ। ਉਧਰ ਦੂਸਰੀ ਤਰ ਜਿਹੜੀ ਦੀਨਾ ਨਗਰ ਇਲਾਕੇ ਤੋਂ ਆਈ ਸੀ ਅਤੇ ਉਹਨਾਂ ਨੇ ਦਾਵਾ ਕੀਤਾ ਹੈ ਕਿ ਇਹ ਸਦਾ ਇਲਾਕੇ ਦੇ ਵਿੱਚ ਬਾਹਰ ਤੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵੀ ਦਾਖਲ ਅਦਾਜੀ ਕਰਦੇ ਸਨ ਅਤੇ ਉੱਥੇ ਹੀ ਇਹ ਜਦੋਂ ਇਹਨਾਂ ਦੇ ਇਲਾਕੇ ਦੇ ਵਿੱਚ ਪਹੁੰਚੇ ਤਾਂ ਇਹਨਾਂ ਦੀ ਆਪਸੀ ਟਕਰਾਰਬਾਜ਼ੀ ਹੋ ਗਈ ਹੋਰ ਕੀ ਕੋਈ ਜਾਣਕਾਰੀ ਮਿਲੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਇਕਰਚਾਨ ਦੇ ਨਾਲ ਬਲਜੀਤ ਸਿੰਘ ਲਾਮਦੀ ਰਿਪੋਰਟ ਗੁਰਦਾਸਪੁਰ ਮੈਂ ਸ਼ਬਮ ਆਈ ਆ ਹਾਂਜੀ ਗੁਰਦਾਸਪੁਰ ਚ ਰਹਿੰਦੀ ਆ ਸਲਾਮਾਬਾਦ ਮੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁਰਪਾਈ ਆ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਹੈ ਅਸੀਂ ਵਧਾਈਆਂ ਲੈਣੀਆਂ ਆਪਣੀਆਂ ਤੇ ਤਾਰੀ ਹਾਲ ਤੋਂ ਆਂਦੇ ਕੁਸਰੇ ਕੋਈ ਦੀਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾਇਆ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਹੈ ਅਸੀਂ ਆਏ ਆ ਤੇ ਫੇਰੇ ਬਤਮੀਜ਼ੀ ਕਰਨ ਸ਼ੁਰੂ ਹੋਗੇ ਨਾ ਸਾਹਣੇ ਕਰਕੇ ਜਾ ਰਹੇ ਸਨ ਇਹ ਬੱਤਮੀਜੀ ਕਰਨੇ ਚਾਲੂ ਕਰਤੀ ਇਹ ਹਥੋਪਾਈ ਕਰਨ ਲੱਗ ਪਏ ਇਹਨਾਂ ਦਾ ਬੱਚੇ-ਬੱਚੇ ਹਥੋਪਾਈ ਕਰਨੇ ਵਿੱਚ ਖੜੇ ਹੋ ਗਏ ਕਿ ਭਾਈ ਕਿਉਂ ਨਕਲੀ ਆਂਦਾ ਆਹੀ ਗੁਰਦਾਸਪੁਰ ਦੇ ਹੈ ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ ਇਹ 12 ਵਾ ਆਂਦੇ ਆ ਮੰਗਰਵਾਰ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂਗਰ ਤੋਂ ਆਂਦੇ ਹਾਂ ਜੀ ਬੰਗਲਾਦੇਸ਼ੀ ਵੀ ਆ ਗਏ ਇਹਨਾਂ ਦੇ ਨਾਲ ਸਾਰੇ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਪੈਲਸ ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਫੈਸਲਾ ਕਰਦੇ ਆਂਗੇ ਉਹਨੇ ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਧਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ